ਐਂਡ ਮਾਫੀ ਚਾਹੁੰਦੀ ਹਾਂ, ਤੁਹਾਨੂੰ ਥੋੜਾ ਜਿਹਾ ਲੇਟ ਕੀਤਾ ਸੀ, ਵੇਟ ਕਰ ਰਹੇ ਸੀ ਦੂਜੇ ਮੈਂਬਰਸ ਜਿਹੜੇ ਇੰਚਾਰਜ ਨੇ, ਪਰ ਉਹ ਕਿਸੇ ਵਜ੍ਹਾ ਤੋਂ ਆ ਨਹੀਂ ਸਕੇ, ਲੇਟ ਹੋ ਗਏ ਨੇ। ਕਈ ਸਵਾਲ ਉੱਠ ਰਹੇ ਨੇ ਅੱਜ, ਆਪ ਵਾਲੇ ਐਕਿਊਜ਼ੇਸ਼ਨ ਕਰ ਰਹੇ ਨੇ ਕਿ ਅਸੀਂ ਉਹਨਾਂ ਦੇ ਕਾਗਜ਼ ਫਾੜੇ, ਅਸੀਂ ਉਹਨਾਂ ਨੂੰ ਕਰਨ ਨਹੀਂ ਦਿੱਤਾ। ਤਾਂ ਇਹ ਥੋੜੀ ਜਿਹੀ ਸਪਸ਼ਟੀਕਰਨ ਕਰਨ ਲਈ ਅਸੀਂ ਤੁਹਾਨੂੰ ਬੁਲਾਇਆ, ਕਿਉਂਕਿ ਤੁਹਾਡੇ ਰਾਹੀਂ ਲੋਕਾਂ ਕੰਨੀ ਇਹ ਮੈਸੇਜ ਪਹੁੰਚਦਾ ਹੈ। ਸਭ ਤੋਂ ਪਹਿਲੇ ਜਿਹੜੇ ਇਹਨਾਂ ਦੇ ਕੈਂਡੀਡੇਟਸ ਨੇ, ਜੇ ਕਿਸੇ ਦੇ ਅਸੀਂ ਰੋਕਦੇ ਜਾਂ ਅਸੀਂ ਕਾਗਜ਼ ਫਾੜਦੇ, ਤਾਂ ਇਹਨਾਂ ਦੇ 60 ਦੇ 60 ਕੈਂਡੀਡੇਟਸ ਦੇ ਆਸਾਨੀ ਨਾਲ ਐਕਸੈਪਟੈਂਸ ਨਹੀਂ ਹੁੰਦੇ। ਮੇਰੇ ਖਿਆਲ 'ਚ 36 ਜਾਂ ਕੁਛ ਤਾਂ ਇਹਨਾਂ ਦੇ ਅਨਅਪੋਜ਼ਡ ਹੀ ਆ ਗਏ ਨੇ। ਸੋ ਇਹ ਜਵਾਬ ਇਹਦੇ ਵਿੱਚ ਹੀ ਆ ਗਿਆ ਸਾਰਾ। ਬਾਕੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਲਾਅ ਐਂਡ ਆਰਡਰ ਬਹੁਤ ਜ਼ਿਆਦਾ ਖਰਾਬ ਹੋ ਗਿਆ। ਕਦੀ ਕਿਸੇ ਇਲੈਕਸ਼ਨ 'ਚ ਇਹੋ ਜਿਹੀ ਨੌਬਤ ਨਹੀਂ ਆਈ। ਬੂਥ ਕੈਪਚਰਿੰਗ ਹੁੰਦੀ ਹੈ, ਉਸ ਦਿਨ ਤੰਗ ਕਰਦੇ ਨੇ, ਜੋ ਮਰਜ਼ੀ ਕਰਦੇ ਨੇ, ਪਰ ਪਹਿਲੇ ਦਿਨ ਤੋਂ ਕਾਗਜ਼ ਨਾ ਪਾਉਣ ਦੇ ਲਈ, ਉਸ ਦੇ ਬਾਅਦ ਘੰਟੇ ਘੰਟੇ ਬਾਅਦ ਪੁਲਿਸ ਜਿਹੜੇ ਕੈਂਡੀਡੇਟਸ ਨੇ ਉਹਨਾਂ ਨੂੰ ਥ੍ਰੈਟ ਕਰਦੇ ਨੇ, ਉਹਨਾਂ ਦੇ ਉੱਤੇ ਐਲੀਗੇਸ਼ਨ FIR ਪਾ ਦਿੰਦੇ ਨੇ, ਜਿਸ ਤਰ੍ਹਾਂ ਚੇਨ ਸਨੈਚਿੰਗ ਹੋ ਗਈ, ਚੁੰਨੀ ਫਾੜ ਲਈ। ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਜੇ ਇਹ ਇੰਨੇ ਕੌਨਫੀਡੈਂਟ ਹੈ ਕਿ ਸਾਡੀ ਸਰਕਾਰ ਇੰਨਾ ਵਧੀਆ ਕਰ ਰਹੀ ਹੈ, ਸਾਡੇ ਇਹਨਾਂ ਦੇ ਪ੍ਰੈਸ ਕਾਨਫਰੰਸ ਤੇ ਕਹਿੰਦੇ ਆ ਕਿ ਸਾਡੇ ਲੋਕ ਇੰਨੇ ਖੁਸ਼ ਹੈ ਸਾਡੇ ਨਾਲ ਕਿ ਇੰਨੇ ਇੰਨੇ ਬੰਦਿਆਂ ਨੇ ਅਪਲਾਈ ਕੀਤਾ, ਇੰਨਾ ਕੁਝ ਹੋਇਆ, ਤਾਂ ਇਹਨਾਂ ਨੂੰ ਇਹ ਨੌਬਤ ਹੀ ਨਹੀਂ ਆਣੀ ਚਾਹੀਦੀ ਸੀ। ਤੁਸੀਂ ਕਦੀ ਸੁਣਿਆ ਹੈ ਕਿ ਇੱਕ ਪੂਰੀ ਦੀ ਪੂਰੀ ਮਿਊਨਿਸਪੈਲਿਟੀ ਦੇ ਵਿੱਚ ਇੱਕ ਇੰਡੀਪੈਂਡੈਂਟ ਤੱਕ ਨਹੀਂ ਕੋਈ ਆਪਣਾ ਪਰਚਾ ਦਰਜ ਕਰਦਾ? ਇਹ ਮੁਮਕਿਨ ਹੋ ਸਕਦਾ ਹੈ? ਇੰਡੀਆ ਲੈਵਲ ਦੀਆਂ ਪਾਰਟੀਆਂ, ਕਾਂਗਰਸ ਪਾਰਟੀ, BJP ਪਾਰਟੀ, ਸਭ ਤੋਂ ਪੁਰਾਣੀ ਸਟਰੋਂਗ ਪਾਰਟੀ ਅਕਾਲੀ ਦਲ ਪਾਰਟੀ, ਇਹ ਕੋਈ ਵੀ ਨਹੀਂ ਆਪਣਾ ਕੈਂਡੀਡੇਟ ਖੜਾ ਕਰ ਸਕੇ, ਛੋਟੀ ਜਿਹੀ ਜਗ੍ਹਾ ਦੇਵੀਗੜ੍ਹ, ਸਨੌਰ। ਤਾਂ ਇਹੀ ਸਾਰਾ ਕੁਝ ਜਿਹੜਾ ਸਰੇਆਮ ਝੂਠ ਆਪੇ ਹੀ ਸਾਹਮਣੇ ਇਹਨਾਂ ਨੇ ਸਾਬਤ ਕਰਤਾ, ਆਪੇ ਹੀ ਇਹਨਾਂ ਨੇ ਸਬੂਤ ਦੇ ਦਿੱਤੇ ਹਰ ਇੱਕ ਚੀਜ਼ ਦੇ। ਔਰ ਬਾਕੀ ਪਟਿਆਲੇ ਦੇ ਉੱਤੇ ਜੋ ਇਹ ਕਹਿ ਰਹੇ ਨੇ ਕਿ ਅਸੀਂ ਗਾਰੰਟੀਆਂ ਜਿਹੜੀਆਂ ਇਹਨਾਂ ਨੇ ਪੰਜ ਦਿੱਤੀਆਂ ਨੇ, ਉਹਦੇ ਉੱਤੇ ਜਾਂ would you like to speak, ਜਿਹੜੀਆਂ ਪੰਜ ਗਾਰੰਟੀ?
ਮੈਮ, ਬੀਜੇਪੀ ਦੇ ਕਿੰਨੇ ਇਹੋ ਜਿਹੇ ਕੈਂਡੀਡੇਟ ਨੇ ਜਿਨ੍ਹਾਂ ਦੇ ਪਰਚੇ ਨਹੀਂ ਭਰਨ ਦਿੱਤੇ ਗਏ?
ਹਾਂ, 36 ਨੂੰ ਕਾਗਜ਼ ਨਹੀਂ ਭਰਨ ਦਿੱਤੇ, 32 ਦੇ ਕਾਗਜ਼ ਭਰੇ ਗਏ ਸੀ, ਬਾਕੀ 31 ਦੇ ਤਾਂ ਬਾਕੀਆਂ ਦੇ, ਸੌਰੀ, ਉਹ ਗਲਤ ਹੋ ਗਿਆ, 36 ਦੇ ਨਹੀਂ ਭਰਨ ਦਿੱਤੇ, ਬਾਕੀ ਜਿਹੜੇ ਸੀ ਉਹਨਾਂ ਦੇ ਰੱਦ ਕਰਕੇ ਅੱਜ ਦੀ ਸਥਿਤੀ ਤੇ 24 BJP ਦੇ ਕੈਂਡੀਡੇਟ ਖੜੇ ਨੇ, 26 ਆਪ ਦੇ, 26,
36। ਮੈਂ ਆਪ ਨਹੀਂ,
ਸੌਰੀ, ਅਕਾਲੀ ਦਲ ਦੇ ਔਰ 26 ਕਾਂਗਰਸ ਦੇ, 60 ਦੇ 60 ਆਪ ਪਾਰਟੀ।
ਮੈਮ, ਜਿਹੜੇ ਹੁਣ ਉਮੀਦਵਾਰ ਨੇ ਤੁਹਾਡੇ ਖੜੇ ਨੇ BJP ਦੇ ਚੋਣ ਲੜ ਰਹੇ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਪੁਲਿਸ ਵੱਲੋਂ ਪਰੇਸ਼ਾਨ ਕੀਤਾ ਜਾ ਰਿਹਾ ਵੀ
ਕਿਸੇ ਤਰ੍ਹਾਂ ਦੀ ਥ੍ਰੈਟਿੰਗ ਆਈ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਥ੍ਰੈਟ ਕਰ ਰਹੇ ਨੇ।
ਤੁਸੀਂ? ਹਾਂਜੀ,
ਇਹੀ ਮੈਂ ਕਿਹਾ, ਦੋ ਤਿੰਨਾਂ ਦੇ ਉੱਤੇ FIR ਲਾਤੀ। ਕੂਕਾ ਜੀ ਜਿਨ੍ਹਾਂ ਦੇ ਸਾਰਾ ਕੁਝ ਖਤਮ ਵੀ ਕਰਤਾ, ਇਹਨਾਂ ਤੇ ਵੀ ਕੇਸ ਕਰ ਦਿੱਤਾ, ਨਾਨ ਬੇਲੇਬਲ ਕੇਸ ਕਰ ਦਿੱਤਾ। ਸਾਡੇ ਹੋਰ ਦੋਵਾਂ ਦੇ ਉੱਤੇ ਵੀ ਚੇਨ ਸਨੈਚਿੰਗ ਦਾ, ਚੁੰਨੀ ਫੜਨ ਦਾ, ਇਹੋ ਜਿਹੇ ਕੇਸ ਕਰਤੇ ਨੇ। ਔਰ ਤੁਸੀਂ ਇਹ ਮੰਨੋ ਕਿ ਸਭ ਤੋਂ ਜਿਹੜੀ ਬੜੀ ਗੱਲ, ਜਿਹੜੀ ਉਸ ਦਿਨ ਲੇਡੀਜ਼ ਦਾ ਅਪਮਾਨ ਹੋਇਆ, ਔਰ ਕੁਝ ਦਿਨ ਪਹਿਲੇ ਸਾਡੇ ਇੱਕ ਕੈਂਡੀਡੇਟ ਦੀਆਂ ਲੇਡੀਜ਼ ਡੋਰ ਟੂ ਡੋਰ ਜਾ ਰਹੀਆਂ ਸੀ, ਤਾਂ ਮੂੰਹ ਤੇ ਰੁਮਾਲ ਬੰਨ੍ਹ ਕੇ, ਛੁਰੀਆਂ ਕੱਢ ਕੇ ਉਹਨਾਂ ਨੂੰ ਥ੍ਰੈਟਨ ਕੀਤਾ ਕਿ ਤੁਸੀਂ ਆਪਣੀ ਕੈਂਪੇਨ ਬੰਦ ਕਰੋ। ਜੇ ਕੈਂਪੇਨ ਬੰਦ ਕਰਵਾਉਣੀ ਹੈ ਤਾਂ ਇਹਨਾਂ ਦੀ ਤੁਹਾਨੂੰ ਪਤਾ ਚੱਲ ਜਾਂਦਾ ਤੇ ਇਹਨਾਂ ਦੇ ਕਿਹੋ ਜਿਹੇ ਕੈਂਡੀਡੇਟ ਨੇ। ਇਹਨਾਂ ਦੀ ਅਸਲੀ ਜੇ ਕੈਂਪੇਨ ਹੋਏ ਤਾਂ ਇਹਨਾਂ ਦੀ ਉਮੀਦ ਕੀ ਹੈ ਕਿ ਇਹਨਾਂ ਦੇ ਕੋਈ ਨਹੀਂ ਜਿੱਤਦੇ, ਇਹ ਬਿਲਕੁਲ ਨਹੀਂ ਬਣਾਉਂਦੇ ਕੋਆਪਰੇਸ਼ਨ।
ਇੱਕ ਨੈਸ਼ਨਲ ਮਹਿਲਾ ਕਮਿਸ਼ਨ ਕੋਲ ਵੀ ਪਹੁੰਚ ਕੀਤੀ ਸੀ ਆਪਾਂ ਨੇ, ਕੋਈ ਉੱਥੋਂ ਮੈਮ ਕੋਈ ਜਵਾਬ ਆਇਆ ਕਿ ਉੱਧਰੋਂ ਕਿਸ ਤਰ੍ਹਾਂ ਕੀ ਆ ਜੀ ਉੱਥੇ ਪ੍ਰਸ਼ਾਸਨ?
ਇਹ
ਅਸੀਂ ਮੂਵ ਕੀਤਾ ਸੀਗਾ ਮਹਿਲਾ ਕਮਿਸ਼ਨ ਤੇ ਵੀ ਤੇ ਇਲੈਕਸ਼ਨ ਕਮਿਸ਼ਨ ਤੇ ਵੀ, ਔਰ ਉਹਦੀ ਕਾਰਵਾਈ ਚੱਲ ਰਹੀ ਹੈ। ਔਰ ਜੈਸੇ ਸਾਨੂੰ ਕੋਰਟ ਵੀ ਮੂਵ ਕੀਤਾ ਹੈ, ਔਰ ਜੈਸੇ ਸਾਨੂੰ ਕੋਈ ਇਤਲਾਹ ਆਉਂਦੀ ਹੈ, ਤੁਹਾਨੂੰ ਜ਼ਰੂਰ ਦੱਸਾਂਗੇ।
ਕੋਰਟ ਵੀ
ਮੈਮ, ਜਿਹੜੇ ਮੈਮ ਕੈਂਡੀਡੇਟ ਖੜੇ ਨੇ, ਉਹਨਾਂ ਨੂੰ BJP ਲੀਡਰਸ਼ਿਪ ਸਪੋਰਟ ਕਰੇਗੀ ਹੁਣ?
ਇੱਕ ਮਹਾਰਾਣੀ ਸਾਹਿਬ, ਉਹਨਾਂ ਨੇ।
ਕਿਉਂਕਿ ਅੱਗੇ ਵੀ ਕਹਿੰਦੇ ਖਤਰਾ ਹੈ ਕਿ ਜਿਹੜੇ ਬੁੱਕ ਤੇ ਕੈਪਚਰਿੰਗ ਹੈ, ਉਹ ਵੀ ਮੌਕੇ ਤੇ ਹੋ ਸਕਦੀ ਹੈ।
ਦੇਖੋ, ਅਸੀਂ ਪੂਰੀ ਸਪੋਰਟ ਕਰ ਰਹੇ ਹਾਂ ਸਾਰੇ ਕਿਤੇ। ਰੋਜ਼ Election Commission, SSP, DIG, IG, ਸਭ ਨੂੰ ਅਸੀਂ ਮੇਲਸ ਭੇਜ ਹੀ ਰਹੇ ਹਾਂ ਲਗਾਤਾਰ। ਰੋਜ਼ ਕਈ ਮੇਲਸ ਜਾਂਦੀਆਂ ਨੇ, ਜਿਉਂ ਜਿਉਂ ਸਾਨੂੰ ਪਤਾ ਚੱਲਦਾ ਹੈ ਅਸੀਂ ਆਪ ਜਾਂਦੇ ਹਾਂ, ਸਾਡੇ BJP ਦੇ ਹੋਰ ਕਾਰਿਆਕਰਤਾ, ਲੀਡਰਸ ਸਾਰੇ ਪਹੁੰਚਦੇ ਨੇ, ਪਰ ਇਹਨਾਂ ਦੇ ਉੱਤੇ ਕੋਈ ਅਸਰ ਨਹੀਂ ਹੈ। ਔਰ ਲਾਹਨਤ ਹੈ ਕਿ ਜਿਹੜੀ ਐਡਮਿਨਿਸਟ੍ਰੇਸ਼ਨ ਪੁਲਿਸ ਦੀ ਹੈ, ਉਹ ਨਾ ਕਿ ਜਿਹੜਾ ਲਾਅ ਐਂਡ ਆਰਡਰ ਉਹਨਾਂ ਨੂੰ ਸਾਂਭਣਾ ਚਾਹੀਦਾ, ਇਹ ਸ਼ਹਿ ਦੇ ਰਹੇ ਨੇ ਕਿ ਜਿਹੜੇ ਇਹ ਲਾਅ ਐਂਡ ਆਰਡਰ ਨੂੰ ਖਰਾਬ ਕਰ ਰਹੇ ਨੇ, ਭੰਗ ਕਰ ਰਹੇ ਨੇ। ਔਰ ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ, ਖਾਲੀ ਕੋਈ ਕੈਂਪੇਨ ਨਹੀਂ ਚੱਲ ਰਹੀ, ਇੱਥੇ ਲੋਕ ਵਸਦੇ ਨੇ, ਸਾਡੇ ਬੱਚੇ ਹੈ, ਬੱਚੇ ਸਕੂਲ ਜਾਂਦੇ ਆ, ਕਾਲਜ ਜਾਂਦੇ ਆ, ਲੇਡੀਜ਼ ਹੈਗੀਆਂ ਨੇ, ਪੂਰੀ ਪਟਿਆਲੇ ਦੇ ਵਿੱਚ ਪੂਰੀ ਜਿਹੜੀ ਜਨਤਾ ਹੈਗੀ ਹੈ ਉਹਨੂੰ ਹੈਰੈਸਮੈਂਟ ਹੈ। ਤੁਸੀਂ ਕੀ ਉਹਨਾਂ ਦੇ ਲਈ ਵੀ ਨਹੀਂ ਤੁਸੀਂ ਲਾਅ ਐਂਡ ਆਰਡਰ ਮੇਨਟੇਨ ਕਰ ਸਕਦੇ?
ਮਹਾਰਾਣੀ ਸਾਹਿਬ, 12 ਤਰੀਕ ਨੂੰ ਜਿਹੜੇ ਉਹਨਾਂ ਨੇ ਕਿਹਾ ਸੀ ਵੀ ਭਾਜਪਾ ਗੁੰਡਾਗਰਦੀ ਕਰਦੀ ਹੈ, ਜਿਹੜੇ ਨੋਮੀਨੇਸ਼ਨ ਫਾੜ ਰਹੀ ਹੈ ਤੇ ਪੁਲਿਸ ਦੀ ਮੌਜੂਦਗੀ ਸੀ, ਮੰਨਦੇ ਵੀ ਪੁਲਿਸ ਦੇ ਵਿੱਚ ਇਹਨਾਂ ਦਾ ਆਪ ਦਾ ਕੰਟਰੋਲ ਨਹੀਂ ਹੈਗਾ ਵੀ ਜਿਹੜਾ ਤੁਸੀਂ ਇਹਨਾਂ ਨੇ ਤੁਹਾਡੇ ਤੇ ਬੁਲਾਇਆ।
ਮੈਂ ਵੀ ਇੱਕ ਸਵਾਲ ਦੇ ਨਾਲ ਹੋਊਗਾ ਕਿ ਜਿਹੜੇ ਅੱਜ ਪੁਲਿਸ ਅਫਸਰ ਨੇ, ਜਿਵੇਂ ਬਿੱਟੂ ਜੀ ਕਹਿ ਕੇ ਗਏ ਸੀ, ਉਹਨਾਂ ਖਿਲਾਫ ਵੀ ਐਕਸ਼ਨ ਵੀ ਲਵਾਂਗੇ ਜੇ ਕੋਈ ਇਨਵੋਲਵ ਸਾਹਮਣੇ ਆਈ ਆ। ਕੋਈ ਤੁਹਾਨੂੰ ਆਏ ਕੋਈ ਮਤਲਬ ਕੋਈ ਪਛਾਣ ਕੀਤੀ ਉਹਨਾਂ ਪੁਲਿਸ ਅਫਸਰਾਂ ਨੇ ਜਿਹੜੇ ਤੁਹਾਡੇ ਨਾਲ ਧੱਕਾਸ਼ਾਹੀ ਕਰ ਰਹੇ ਹੋ?
ਉੱਪਰ ਕੇਂਦਰ ਦੇ ਵਿੱਚ ਇਸ ਦੇ ਉੱਪਰ ਗੱਲ ਕੀਤੀ ਹੈ ਜੀ ਇਲੈਕਸ਼ਨ।
ਇੱਕ ਸਵਾਲ, ਇੱਕ ਸਵਾਲ ਹੈ ਜੀ ਇੱਥੇ।
ਇੱਕ ਮਿੰਟ, ਇੱਕ ਸਵਾਲ ਦਾ ਜਵਾਬ ਤਾਂ ਆਉਣ ਦਿਓ ਯਾਰ।
ਇੱਕ ਮਿੰਟ ਪਹਿਲਾਂ।
ਇਹ ਸਟੇਟ ਇਲੈਕਸ਼ਨ ਕਮਿਸ਼ਨ ਦੇ ਹੇਠਾਂ ਹੈ ਸਾਰਾ ਕੁਝ। ਕੋਈ ਪਰੰਪਰਾ ਹੁੰਦੀ ਹੈ, ਕੋਈ ਕੁਛ ਹੁੰਦੀ ਹੈ। ਅਸੀਂ ਕੇਂਦਰ ਦੇ ਵਿੱਚ ਕੰਪਲੇਂਟ ਸਾਨੂੰ ਪਹਿਲੇ Election Commission, State Election Commission ਨੂੰ ਕਰਨੀ ਪੈਂਦੀ ਹੈ। ਉਹ ਅਸੀਂ ਕਰਤੀ, ਸਾਰੀਆਂ ਕੰਪਲੇਂਟਾਂ ਕਰਤੀਆਂ। ਸਾਨੂੰ ਇਹ ਵੀ ਪਤਾ ਤੇ ਕਦੀ ਵੀ ਕੋਈ ਐਕਸ਼ਨ ਹੁੰਦਾ ਨਹੀਂ, ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ। ਇਹ ਨਹੀਂ ਕਿ ਹਾਰ ਹੈ ਜਿੱਤ ਹੈ, ਸਾਨੂੰ ਠੇਸ ਪਹੁੰਚੀ ਹੈ, ਸਾਡੇ ਕੈਂਡੀਡੇਟਾਂ ਦਾ ਜੋ ਲੋਕਤੰਤਰ ਹੱਕ ਹੈ ਉਹ ਮਾਰਿਆ ਗਿਆ, ਕਿਉਂਕਿ 5 ਸਾਲਾਂ ਬਾਅਦ ਹਰ ਇੱਕ ਦੀ ਉਮੀਦ ਹੁੰਦੀ ਹੈ ਕਿ ਅਸੀਂ ਵੀ ਕੁਝ ਬਣੀਏ। ਲੜਾਈ ਲੜੋ, ਜਿਹੜਾ ਮਰਜ਼ੀ ਜਿੱਤੇ ਹਾਰੇ ਉਹ ਬਣਾਏ, ਪਰ ਉਹ ਇਹਨਾਂ ਨੇ ਉਹ ਹੱਕ ਮਾਰਿਆ, ਪਰ ਉਹਦਾ ਵੀ ਸਾਨੂੰ ਪਤਾ ਕਿ ਚਲੋ ਇਹ ਸਹਿਣਾ ਪਊਗਾ। ਜੋ ਡਰ ਵਾਲੀ ਗੱਲ ਹੈ ਕਿ ਜਿਹੇ ਜਿਹੇ ਇਹਨਾਂ ਨੇ ਗਵਰਨਮੈਂਟ ਚਲਾਈ ਹੈ, ਜਿਹੇ ਜਿਹੇ ਇਹਨਾਂ ਦੇ MLA ਹੈਗੇ ਨੇ, ਜਿਹੇ ਜਿਹੀ ਪਰੰਪਰਾ ਇਹ ਹੈਗੀ ਹੈ, ਸਾਨੂੰ ਸ਼ੰਕਾ ਹੈ, ਸਾਨੂੰ ਦੁੱਖ ਹੈ ਕਿ ਇਹੋ ਜਿਹੇ ਬੰਦਿਆਂ ਦੇ ਹੱਥ ਦੇ ਵਿੱਚ ਸਾਡੇ ਬੱਚਿਆਂ ਦਾ ਭਵਿੱਖ ਹੈਗਾ, ਸਾਡੇ ਪਟਿਆਲੇ ਦਾ ਭਵਿੱਖ ਇੱਥੇ ਚਲਾ ਗਿਆ। ਇੱਥੇ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਿੱਥੇ ਇਹ ਆਪਣੀ ਗਾਰੰਟੀਆਂ ਦੇ ਕੇ ਗਏ ਨੇ ਕਿ ਅਸੀਂ ਡੰਪ ਉਠਾ ਦਾਂਗੇ, ਡੰਪ ਤਾਂ ਪਹਿਲੇ ਉੱਠ ਗਿਆ ਸੀ ਤਕਰੀਬਨ, ਇਹਨਾਂ ਨੇ ਆ ਕੇ ਫੇਰ ਸ਼ੁਰੂ ਕਰਤਾ। ਜਿਹੜੇ ਲਾਏ ਹੋਏ ਸੀ ਯੂਨਿਟ ਥਾਂ ਥਾਂ ਕੇ ਉੱਥੇ ਹੀ ਖਤਮ ਹੋ ਜਾਏ, ਉਹ ਇਹਨਾਂ ਨੇ ਚੱਲਣ ਨਹੀਂ ਦਿੱਤੇ, ਉਹ ਪੈਸਾ ਰੱਦ ਹੋ ਗਿਆ। ਉਸ ਦੇ ਬਾਅਦ ਇਹ ਕਹਿੰਦੇ ਪੀਣ ਵਾਲਾ ਪਾਣੀ ਸਹੀ, ਵੀ ਉਹ ਤਾਂ ਸਾਰਾ ਕੰਮ ਹੋ ਹੀ ਹੋਇਆ। ਸੂਏਜ ਦੀ ਗੱਲ ਕੀਤੀ, ਸੂਏਜ ਸਾਰੀ ਅੰਮ੍ਰਿਤ ਸਕੀਮ ਦੇ ਸੈਂਟਰ ਤੋਂ ਆਈ ਹੋਈ ਹੈ। ਸੋ ਇਹਨਾਂ ਦੀਆਂ ਕੀ ਗਾਰੰਟੀਆਂ? ਇੱਕ ਜਿਹੜੀ CCTV ਕੈਮਰੇ ਦੀ ਗਾਰੰਟੀ ਕਹੀ ਹੈ, ਮੈਂ ਤਾਂ ਅੱਜ ਹੀ ਤੁਹਾਨੂੰ ਪੁੱਛਦੀ ਹਾਂ, ਇਹਦਾ ਤਾਂ 21 ਤਰੀਕ ਨੂੰ ਹੀ ਪਤਾ ਚੱਲ ਜਾਊ ਕਿ ਪਟਿਆਲੇ ਸ਼ਹਿਰ ਦੇ ਵਿੱਚ ਕਿੰਨੇ CCTV camera ਬੰਦ ਨੇ, ਕਿੰਨੇ ਚੱਲ ਰਹੇ ਨੇ, ਕਿ ਇਹਨਾਂ ਦੇ ਜਿਹੜੇ ਸਬੂਤ ਹੈ ਕੋਈ ਰਿਕਾਰਡ ਨਾ ਹੋ।
ਮੈਮ, ਤੁਸੀਂ ਖਾਸ ਤੌਰ ਤੇ ਜਦੋਂ 21 ਤਰੀਕ ਨੂੰ ਵੋਟਾਂ ਹੋਣੀਆਂ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਆਏ ਸੀ ਪਟਿਆਲਾ, ਉਹ ਕਹਿ ਕੇ ਗਏ ਨੇ ਕਿ ਇਹ 9 ਤਰੀਕ 9 ਵਜੇ ਤੱਕ ਹੀ ਇਲੈਕਸ਼ਨ ਖਤਮ ਹੋ ਜਾਣਾ ਹੈ, ਯਾਨੀ ਕਿ ਉਹਨਾਂ ਨੂੰ ਸ਼ੰਕਾ ਹੈ ਕਿ ਇਲੈਕਸ਼ਨ ਵਾਲੇ ਦਿਨ ਕੁਝ ਹੋ ਸਕਦਾ ਹੈ। ਤੁਹਾਨੂੰ ਵੀ ਕੋਈ ਸ਼ੰਕਾ ਹੈ ਜਾਂ ਤੁਸੀਂ ਕੋਈ ਤਿਆਰੀ ਕਰ ਰਹੇ ਹੋ ਉਸ ਨੂੰ ਲੈ ਕੇ, ਜਾਂ ਕੇਂਦਰ 'ਚ ਕੋਈ ਸਿਕਿਉਰਿਟੀ ਦੀ ਗੱਲ ਕੀਤੀ ਹੈ?
ਨਹੀਂ, ਦੇਖੋ, ਇਹਦੇ ਵਿੱਚ ਕੇਂਦਰ ਕੋਈ ਸਿਕਿਉਰਿਟੀ ਨਹੀਂ ਦੇ ਸਕਦਾ। ਇਹ ਸਟੇਟ ਇਲੈਕਸ਼ਨ ਕਮਿਸ਼ਨ ਹੈ, ਕੋਈ ਨਿਯਮ ਹੈ ਨਹੀਂ। ਸੰਵਿਧਾਨ ਸੰਵਿਧਾਨ ਕਰੀ ਜਾਂਦੇ ਆ, ਸੈਂਟਰ ਸੰਵਿਧਾਨ ਕਰਕੇ ਹੀ ਇੱਥੇ ਨਹੀਂ ਭੇਜ ਰਹੀ ਕਿਸੇ ਨੂੰ, ਕਿਉਂਕਿ ਇਹ ਸੰਵਿਧਾਨ ਦੇ ਵਿੱਚ ਨਹੀਂ ਹੈ। ਇਹਨਾਂ ਦਾ ਰੋਲ ਹੈ ਕਿ ਇਹ ਪ੍ਰਜਾ ਦੀ ਵੀ ਪ੍ਰੋਟੈਕਸ਼ਨ ਕਰਨ।
ਲੱਗਦਾ ਹੈ ਉਸ ਦਿਨ ਪ੍ਰੋਟੈਕਸ਼ਨ ਹੋ ਪਾਏਗੀ ਜੋ?
ਕੋਈ ਪ੍ਰੋਟੈਕਸ਼ਨ ਨਹੀਂ ਹੋ ਪਾਏਗੀ। ਜਿਹੜਾ ਆਪਣੇ ਆਪ ਨੂੰ ਬਚਾ ਗਿਆ, ਬਚਾ ਗਿਆ।
ਸਿਕਿਉਰਿਟੀ ਦੀ ਡਿਮਾਂਡ ਕਰੋਗੇ?
ਸਿਕਿਉਰਿਟੀ ਦੀ ਡਿਮਾਂਡ ਕੀਤੀ ਹੈ, ਪਰ ਇਹਨਾਂ ਨੇ ਇਹ ਸਟੇਟ ਇਲੈਕਸ਼ਨ, ਜਿਸ ਤਰ੍ਹਾਂ ਮੈਂ ਬਾਰ-ਬਾਰ ਕਹਿੰਦੀ ਹਾਂ, ਸਟੇਟ ਦੇ ਹੇਠਾਂ ਸਟੇਟ ਇਲੈਕਸ਼ਨ ਕਮਿਸ਼ਨ ਹੈ, ਉਹੀ ਡਿਸਾਈਡ ਕਰਨਗੇ ਕਿ ਕੀ ਕਰਨਾ, ਕੀ ਨਹੀਂ ਕਰਨਾ।
ਤੁਹਾਡੇ ਇਸ ਬਿਆਨ ਨਾਲ ਲੱਗਦਾ ਨਹੀਂ ਵੀ ਜਿਹੜੇ ਉਮੀਦਵਾਰ ਹੈਗੇ ਥੋੜਾ ਡਰ ਜਾਣਗੇ, ਵੀ ਤੁਸੀਂ ਕਹਿ ਰਹੇ ਵੀ ਸਿਕਿਉਰਿਟੀ ਜਿਹੜੀ ਕਿ ਪੰਜਾਬ ਪੁਲਿਸ ਦੇ ਅੰਦਰ ਹੈਗੀ ਹੈ, ਪੰਜਾਬ ਸਰਕਾਰ ਦੇ ਉਮੀਦਵਾਰ ਡਰਨਗੇ ਇਸ ਬਿਆਨ ਨਾਲ?
ਫੋਨ ਪਿੱਛੇ ਰੱਖੋ ਮਾੜਾ ਜਿਹਾ।
ਦੇਖੋ, ਡਰ ਸਭ ਨੂੰ ਹੁੰਦਾ, ਅਸੀਂ ਸਾਰੇ ਇਨਸਾਨ ਹੈ, ਤੁਹਾਨੂੰ ਮੈਨੂੰ ਵੀ ਹੁੰਦਾ। ਪਰ ਇੱਕ ਗੱਲ ਹੋਰ ਹੁੰਦੀ ਹੈ ਕਿ ਜਿੱਥੇ ਲੜਾਈ 'ਚ ਖੜੀ ਹੋ ਜਾਓ, ਉੱਥੇ ਅੰਤ ਤੱਕ ਤੁਹਾਨੂੰ ਖੜਨਾ ਪੈਂਦਾ, ਚਾਹੇ ਜੋ ਮਰਜ਼ੀ ਹੋਏ। ਜੇ ਸਾਰਾ ਕੁਝ ਹੀ ਉਠਾ ਜਾਣਗੇ 9 ਵਜੇ ਤੱਕ, 9 ਵਜੇ ਤੱਕ ਅਸੀਂ ਕਾਇਮ ਹੈ।
ਜਿਹੜੇ ਤੁਹਾਡੇ ਹੈਗੇ ਆ 24 ਦੇ ਕਰੀਬ ਉਮੀਦਵਾਰ ਖੜੇ ਹੋਏ ਆ, ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਤੁਸੀਂ ਉਹਨਾਂ ਦੇ ਕਿਵੇਂ ਜਿਹੜਾ ਕਰਦੇ ਹੋ?
ਬਿਲਕੁਲ ਖੜੇ ਹਾਂ। ਦੇਖੋ, ਅਸੀਂ ਸਾਰੇ, ਸਾਡੇ ਸਾਰੇ ਸੀਨੀਅਰ ਬੰਦੇ, ਸਾਡੇ ਹੋਰ ਕਾਰਿਆਕਰਤਾ ਉਹਨਾਂ ਗੱਲ ਉੱਥੇ ਖੜੇ ਹੋਵਾਂਗੇ। ਅਸੀਂ ਇਹ ਵੀ ਉਹਨਾਂ ਨੂੰ ਹਦਾਇਤ ਦਿੱਤੀ ਹੈ ਕਿ ਲੜਾਈ ਨਹੀਂ ਕਰਨੀ, ਕਿਉਂਕਿ ਜੇ ਕੁਝ 19 21 ਹੋ ਗਈ, ਇਹਨਾਂ ਨੇ ਪਹਿਲੇ ਸਾਡੇ ਕੈਂਡੀਡੇਟਾਂ ਨੂੰ ਹੀ ਅੰਦਰ ਕਰ ਦੇਣਾ।
ਮੈਮ, ਤੁਸੀਂ ਕੋਈ ਡੇਟਾ ਕੱਢਿਆ ਕਿ
ਸਾਹਨੀ ਸਾਹਿਬ, ਚੋਣ ਪ੍ਰਚਾਰ ਦੇ ਗੱਲ ਕਹਿ ਰਹੇ ਨੇ ਵੀ ਜਿਹੜਾ ਕੋਹਲੀ ਹੈ ਉਹ ਰਾਜੇ ਪਰਿਵਾਰ ਚ ਨਹੀਂ ਸੀ ਜੰਮਿਆ, ਜਨਤਾ ਨੇ ਜਿਤਾ ਕੇ ਉਹਨੂੰ ਵਿਧਾਨ ਸਭਾ 'ਚ ਭੇਜਿਆ, ਤੇ ਸੁਰਜੀਤ ਸਿੰਘ ਕੋਹਲੀ ਦਾ ਤੁਹਾਡੇ ਨਾਲ ਸਹਿਚਾਰ ਸੀ, ਕਿੱਦਾਂ ਵੇਖ ਰਹੇ ਹੋ ਅਜੀਤਪਾਲ ਕੋਹਲੀ ਤੇ ਸੁਰਜੀਤ ਕੋਹਲੀ ਦੇ ਸਹਿਚਾਰ?
ਮੈਂ ਦੇਖੋ, ਸੁਰਜੀਤ ਕੋਹਲੀ ਜੀ ਹੈ ਨਹੀਂ, ਉਹਨਾਂ ਦੇ ਉੱਤੇ ਅਸੀਂ ਕੋਈ ਟਿੱਪਣੀ ਨਹੀਂ ਕਰਨੀ। ਔਰ ਠੀਕ ਹੈ, ਮੈਂ ਵੀ ਰਾਜੇ ਪਰਿਵਾਰ ਦੇ ਵਿੱਚ ਨਹੀਂ ਜੰਮੀ ਸੀ, ਪਰ ਮੈਨੂੰ ਫਕਰ ਹੈ ਕਿ ਮੈਂ ਇਸ ਰਾਜੇ ਪਰਿਵਾਰ ਦੇ ਵਿੱਚ ਹੈ। ਇਹਨਾਂ ਨੇ ਬਹੁਤ ਕੁਝ ਕੀਤਾ ਸਟੇਟ ਲਈ, ਇਸ ਲਈ ਇਹਨਾਂ ਗੱਲਾਂ 'ਚ ਨਹੀਂ ਜਾਣਾ ਚਾਹੀਦਾ। ਕਿਸੇ ਨੂੰ ਨਹੀਂ ਹੈ ਕੌਣ ਕੌਣ ਕਿੱਥੇ ਜੰਮਿਆ, ਕਿੱਥੇ ਪਲਿਆ। ਇਹ ਹੈ ਕਿ ਲੋਕਾਂ ਦੀ ਸੇਵਾ ਕਿਸ ਤਰ੍ਹਾਂ ਕਰ ਰਹੇ ਹੋ ਤੁਸੀਂ, ਆਪਣਾ ਫਰਜ਼ ਕਿਸ ਤਰ੍ਹਾਂ ਨਿਭਾ ਰਹੇ ਹੋ, ਇਹ ਗੱਲਾਂ ਮਾਇਨੇ ਰੱਖਦੀਆਂ ਨੇ।
ਮੈਮ, ਤੁਸੀਂ ਉਸ ਦਿਨ ਦੇਖਿਆ ਕਿ ਟਾਰਗੇਟ ਕੌਣ ਸੀਗਾ?
ਆਪਣੇ ਕੈਂਡੀਡੇਟਸ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਕਾਂਗਰਸ ਟਾਰਗੇਟ ਸੀ, ਭਾਜਪਾ ਟਾਰਗੇਟ ਸੀ ਜਾਂ ਕੋਈ ਹੋਰ ਪਾਰਟੀ ਟਾਰਗੇਟ ਸੀ ਜਾਂ ਇੰਡੀਪੈਂਡੈਂਟ ਟਾਰਗੇਟ ਸੀ ਜਾਂ ਸਾਰੇ ਟਾਰਗੇਟ ਸੀਗੇ? ਤੁਸੀਂ ਟਾਰਗੇਟ ਕੀ ਵੇਖਿਆ, ਕਿਸ ਨੂੰ ਬਣਾਇਆ ਉਸ ਦਿਨ ਖਾਸ ਤੌਰ ਤੇ ਕਾਗਜ਼ ਪਾੜਨ ਵਾਲੇ?
ਦੇਖੋ, ਟਾਰਗੇਟ ਤਾਂ ਸਭ ਨੂੰ ਬਣਾਇਆ ਜਿਨ੍ਹਾਂ ਦੇ ਕਾਗਜ਼ ਫਾੜੇ, ਪਰ ਜਿਹੜੀ ਵੋਕਲ ਟਾਰਗੇਟ ਬਣਾਈ ਹੈ, ਇੱਕ ਮੈਨੂੰ ਬਣਾਇਆ ਬਾਈ ਨੇਮ, ਇੱਕ BJP।
ਉਸ ਮੌਕੇ ਤੇ ਮੈਡਮ ਅਗਰ ਸਿਕਿਉਰਿਟੀ ਤੁਹਾਡੇ ਨਾਲ ਨਾ ਹੁੰਦੀ ਤਾਂ
ਕਾਰਨ ਕੀ ਮੰਨਦੇ ਹੋ ਵੀ ਇਹਦੇ ਪਿੱਛੇ ਕਿਹਦੀ
ਹਾਂਜੀ,
ਲੱਗਦਾ ਉਸ ਮੌਕੇ ਤੇ ਸਿਕਿਉਰਿਟੀ ਤੁਹਾਡੀ ਬਸ ਸੀ, ਅਗਰ ਨਾ ਹੁੰਦੀ ਤਾਂ ਕਿੱਦਾਂ ਦਾ ਮਾਹੌਲ ਲੱਗਦਾ? ਕਿਉਂਕਿ ਤੁਸੀਂ ਆਪ ਵੀ ਕਿਹਾ ਵੀ ਮੈਂ ਤਾਂ ਬਚੀ ਕਿਉਂਕਿ ਮੇਰੇ ਨਾਲ ਸਿਕਿਉਰਿਟੀ ਸੀ।
ਉਹਦਾ ਡਰ ਜ਼ਰੂਰ ਪਿਆ ਹੋਣਾ, ਪਰ ਜਿਹੜੀ ਗੱਲ ਨਹੀਂ ਹੋਈ ਉਹਦੇ ਉੱਤੇ ਆਪਾਂ ਟਿੱਪਣੀ ਨਹੀਂ ਕਰਦੇ।
ਮੈਮ, ਚੋਣ ਪ੍ਰਚਾਰ ਦੇ 2 ਦਿਨ ਰਹਿ ਗਏ ਨੇ, ਕੀ ਤੁਹਾਡਾ ਕੋਈ ਵੱਡਾ ਲੀਡਰ ਕੋਈ ਉੱਪਰੋਂ ਆ ਰਹੇ ਸੀ ਚੋਣ ਪ੍ਰਚਾਰ ਲੀਡਰ?
ਹਾਂਜੀ,
ਤੁਹਾਡੇ ਕੈਂਡੀਡੇਟ ਪੰਜ ਚਾਰ ਖੜੇ ਨੇ, ਜਿੰਨੇ ਵੀ ਤੁਸੀਂ ਕਹਿ ਰਹੇ ਹੋ ਖੜੇ ਨੇ, ਉਹਨਾਂ ਦੇ ਹੱਕ ਦੇ ਵਿੱਚ ਪਟਿਆਲੇ ਸ਼ਹਿਰ ਦੇ ਲੋਕਾਂ ਨੂੰ ਦੱਸਣ ਲਈ ਵੀ ਕਿਸ ਤਰ੍ਹਾਂ ਜਿਹੜੀ ਸਰਕਾਰ ਨੇ ਗੁੰਡਾਗਰਦੀ ਕੀਤੀ, ਇਹਦਾ ਜਵਾਬ ਵੋਟਾਂ ਰਾਹੀਂ ਤੁਸੀਂ ਦਿਓ ਕੋਈ ਇਹੋ ਜਿਹਾ ਕੋਈ?
ਦੇਖੋ, ਇਸ ਇਲੈਕਸ਼ਨ ਦੇ ਲਈ ਸਾਡੇ ਸਰੂਪ ਸਿੰਗਲਾ ਜੀ, ਸਾਡੇ ਦਮਨ ਬਾਜਵਾ ਜੀ ਔਰ ਗਰੇਵਾਲ ਜੀ, ਉਹਨਾਂ ਦਾ ਥੋੜਾ ਜਿਹਾ ਕੋਈ ਕੰਮ ਹੋ ਗਿਆ ਤੇ ਉਹ ਪਹੁੰਚ ਨਹੀਂ ਪਾਏ। ਸਾਡੀ ਜ਼ਿੰਮੇਵਾਰੀ ਲਾਈ ਹੈ ਪਟਿਆਲਾ 1 ਔਰ 2 ਦੀ। ਬਾਕੀ ਇਸੇ ਤਰ੍ਹਾਂ ਪਾਰਟੀ ਨੇ ਜ਼ਿੰਮੇਵਾਰੀ ਲਾਈ ਹੈ ਸਾਰੇ ਕਿਤੇ, ਹਰ ਇੱਕ ਜਿੱਥੇ ਘੱਗੇ ਔਰ ਸਾਰੇ ਕਿਤੇ ਜਿੱਥੇ ਇਲੈਕਸ਼ਨ ਹੋ ਰਹੀ ਹੈ। ਸੋ ਅਸੀਂ ਮੌਜੂਦ ਹੈ, ਅਸੀਂ ਜਾ ਰਹੇ ਹਾਂ ਔਰ।